ਮੈਂ simranjitsinghmann ਅੱਜ ਮਿਤੀ 28 ਮਈ ਨੂੰ ਸੰਗਰੂਰ ਤੋਂ ਖਾਲਸਾ ਪੰਥ ਦੇ ਵੱਲ ਇੱਕ ਛੋਟਾ ਜਿਹਾ ਸੁਨੇਹਾ ਤੇ ਅਰਜ਼ ਕਰ ਰਿਹਾ ਕਿ ਸਿੰਘਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ, ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ। ਕਈ ਆਏ ਹੈ, ਕਈ ਚਲੇ ਗਏ ਹੈ, ਬਾਦਲ ਨਾਲ ਰਲ ਗਏ ਹੈ, ਕਾਂਗਰਸ ਨਾਲ ਰਲ ਗਏ ਹੈ, ਬੀਜੇਪੀ ਆਰਐਸਐਸ ਨਾਲ ਰਲ ਗਏ ਹੈ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅੱਖਾਂ ਮੀਟਣ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਸ ਸੋਚ ਦੇ ਉੱਤੇ ਚੱਲ ਰਹੀ ਹੈ। ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ, ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਹੈ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਹੈ, ਜਿਉਂਦੇ ਹੈ, ਓਨਾ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ। ਇਹ ਪੱਕੀ ਗੱਲ ਹੈ, ਪੰਥ ਜਿਉਂਦਾ ਹੁੰਦਾ ਹੈ, ਅਸੀਂ ਮਰ ਜਾਂਦੇ ਹਾਂ ਤੇ ਅਸੀਂ ਪੰਥ ਨੂੰ ਹਮੇਸ਼ਾ ਜਿਉਂਦਿਆਂ ਰੱਖਿਆ, ਜੋ ਅਕਾਲੀ ਦਲ ਦਾ ਅਸੂਲ ਹੈ। ਮੈਂ simranjitsinghmann ਅੱਜ ਮਿਤੀ 28 ਮਈ ਨੂੰ ਸੰਗਰੂਰ ਤੋਂ ਖਾਲਸਾ ਪੰਥ ਦੇ ਵੱਲ ਇੱਕ ਛੋਟਾ ਜਿਹਾ ਸੁਨੇਹਾ ਤੇ ਅਰਜ਼ ਕਰ ਰਿਹਾ ਕਿ ਸਿੰਘਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ, ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ। ਕਈ ਆਏ ਹੈ, ਕਈ ਚਲੇ ਗਏ ਹੈ, ਬਾਦਲ ਨਾਲ ਰਲ ਗਏ ਹੈ, ਕਾਂਗਰਸ ਨਾਲ ਰਲ ਗਏ ਹੈ, ਬੀਜੇਪੀ ਆਰਐਸਐਸ ਨਾਲ ਰਲ ਗਏ ਹੈ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅੱਖਾਂ ਮੀਟਣ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਸ ਸੋਚ ਦੇ ਉੱਤੇ ਚੱਲ ਰਹੀ ਹੈ। ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ, ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਹੈ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਹੈ, ਜਿਉਂਦੇ ਹੈ, ਓਨਾ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ।
ਇਹ ਪੱਕੀ ਗੱਲ ਹੈ, ਪੰਥ ਜਿਉਂਦਾ ਹੁੰਦਾ ਹੈ, ਅਸੀਂ ਮਰ ਜਾਂਦੇ ਹਾਂ, ਤੇ ਅਸੀਂ ਪੰਥ ਨੂੰ ਹਮੇਸ਼ਾ ਜਿਉਂਦਿਆਂ ਰੱਖਿਆ, ਜੋ ਅਕਾਲੀ ਦਲ ਦਾ ਅਸੂਲ ਹੈ। ਮੈਂ simranjitsinghmann ਅੱਜ ਮਿਤੀ 28 ਮਈ ਨੂੰ ਸੰਗਰੂਰ ਤੋਂ ਖਾਲਸਾ ਪੰਥ ਦੇ ਵੱਲ ਇੱਕ ਛੋਟਾ ਜਿਹਾ ਸੁਨੇਹਾ ਤੇ ਅਰਜ਼ ਕਰ ਰਿਹਾ ਕਿ ਸਿੰਘਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ, ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ। ਕਈ ਆਏ ਹੈ, ਕਈ ਚਲੇ ਗਏ ਹੈ, ਬਾਦਲ ਨਾਲ ਰਲ ਗਏ ਹੈ, ਕਾਂਗਰਸ ਨਾਲ ਰਲ ਗਏ ਹੈ, ਬੀਜੇਪੀ ਆਰਐਸਐਸ ਨਾਲ ਰਲ ਗਏ ਹੈ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅੱਖਾਂ ਮੀਟਣ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਸ ਸੋਚ ਦੇ ਉੱਤੇ ਚੱਲ ਰਹੀ ਹੈ। ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ, ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਹੈ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਹੈ, ਜਿਉਂਦੇ ਹੈ, ਓਨਾ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ। ਇਹ ਪੱਕੀ ਗੱਲ ਹੈ, ਪੰਥ ਜਿਉਂਦਾ ਹੁੰਦਾ ਹੈ, ਅਸੀਂ ਮਰ ਜਾਂਦੇ ਹਾਂ, ਤੇ ਅਸੀਂ ਪੰਥ ਨੂੰ ਹਮੇਸ਼ਾ ਜਿਉਂਦਿਆਂ ਰੱਖਿਆ, ਜੋ ਅਕਾਲੀ ਦਲ ਦਾ ਅਸੂਲ ਹੈ। ਮੈਂ simranjitsinghmann ਅੱਜ ਮਿਤੀ 28 ਮਈ ਨੂੰ ਸੰਗਰੂਰ ਤੋਂ ਖਾਲਸਾ ਪੰਥ ਦੇ ਵੱਲ ਇੱਕ ਛੋਟਾ ਜਿਹਾ ਸੁਨੇਹਾ ਤੇ ਅਰਜ਼ ਕਰ ਰਿਹਾ ਕਿ ਸਿੰਘਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ, ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ। ਕਈ ਆਏ ਹੈ, ਕਈ ਚਲੇ ਗਏ ਹੈ, ਬਾਦਲ ਨਾਲ ਰਲ ਗਏ ਹੈ, ਕਾਂਗਰਸ ਨਾਲ ਰਲ ਗਏ ਹੈ, ਬੀਜੇਪੀ ਆਰਐਸਐਸ ਨਾਲ ਰਲ ਗਏ ਹੈ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅੱਖਾਂ ਮੀਟਣ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਸ ਸੋਚ ਦੇ ਉੱਤੇ ਚੱਲ ਰਹੀ ਹੈ। ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ, ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਹੈ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਹੈ, ਜਿਉਂਦੇ ਹੈ, ਓਨਾ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ। ਇਹ ਪੱਕੀ ਗੱਲ ਹੈ, ਪੰਥ ਜਿਉਂਦਾ ਹੁੰਦਾ ਹੈ, ਅਸੀਂ ਮਰ ਜਾਂਦੇ ਹਾਂ ਤੇ ਅਸੀਂ ਪੰਥ ਨੂੰ ਹਮੇਸ਼ਾ ਜਿਉਂਦਿਆਂ ਰੱਖਿਆ, ਜੋ ਅਕਾਲੀ ਦਲ ਦਾ ਅਸੂਲ ਹੈ।